ਦੋਸਤ ਹੈ, ਮੈਂ ਮਿਲੂੰਗਾ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਬਾਬਾ ਜੀ, ਇੱਕ ਮਿੰਟ। ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਲੋਕ ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ।
ਬਾਬਾ ਜੀ,
ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ? ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗਸ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ, ਕਿਸ ਤਰ੍ਹਾਂ ਤੁਸੀਂ
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ।
ਹਾਂਜੀ।
ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ,
ਸਭ ਗਲਤ ਹੈ।